Welcome ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel ਤੇ। ਉਮੀਦ ਹੈ ਕਿ ਤੁਸੀਂ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਆਪਾਂ ਬਹੁਤ ਹੀ ਟੇਸਟੀ ਸਬਜ਼ੀ ਬਣਾਵਾਂਗੇ, ਜੋ ਪਹਾੜੀ ਆਲੂ ਗੁਟਕਾ ਹੈਗਾ, ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਆ ਤੇ ਬਿਲਕੁਲ ਆਪਾਂ ਦੇਸੀ ਤਰੀਕੇ ਨਾਲ ਬਣਾਵਾਂਗੇ। ਅਗਰ ਤੁਸੀਂ ਚੈਨਲ ਤੇ ਫਸਟ ਟਾਈਮ ਆ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪੂਰਾ ਦੇਖਣਾ। ਸਭ ਤੋਂ ਪਹਿਲਾਂ ਆਪਾਂ ਆਲੂ ਉਬਾਲਣ ਲਈ ਰੱਖ ਦਾਂਗੇ ਤੇ ਇੱਕ ਸਾਈਡ ਤੇ ਆਪਾਂ ਸੁੱਕਾ ਧਨੀਆ ਸਾਬਤ ਇਹ ਲੈ ਲਾਂਗੇ, ਨਾਲ ਆਪਾਂ ਜੀਰਾ ਲੈ ਲਾਂਗੇ। 1 ਚਮਚ ਜੀਰਾ ਲਿਆ ਸੀ। ਇਹਨਾਂ ਨੂੰ ਆਪਾਂ ਬਿਲਕੁਲ ਦਰਦਰਾ ਜਿਹਾ ਪੀਸਾਂਗੇ, ਜ਼ਿਆਦਾ ਮੋਟਾ ਨਹੀਂ ਪੀਸਣਾ। ਕਈ ਵਾਰੀ ਇਹਦਾ ਆਪਾਂ ਮਿਕਸੀ 'ਚ ਪਾਊਡਰ ਬਣਾ ਲੈਂਦੇ ਹਾਂ, ਉੱਦਾਂ ਨਹੀਂ ਬਣਾਉਣਾ, ਆਪਾਂ ਬਿਲਕੁਲ ਇਹਨੂੰ ਦਰਦਰਾ ਹੀ ਪੀਸਾਂਗੇ ਤੇ ਬਹੁਤ ਹੀ ਆਪਣਾ ਟੇਸਟੀ ਜਿਹੜਾ ਪਹਾੜੀ ਸਟਾਈਲ ਆਲੂ ਗੁਟਕਾ ਬਣ ਕੇ ਤਿਆਰ ਹੋਊਗਾ। ਤੇ ਇਹ ਮਸਾਲਾ ਬਹੁਤ ਜ਼ਰੂਰੀ ਹੁੰਦਾ ਆਲੂ ਗੁਟਕੇ ਲਈ। ਤੇ ਇੱਧਰ ਆਪਣਾ ਸਾਰਾ ਮਸਾਲਾ ਦਰਦਰਾ ਜਿਹਾ ਆਪਾਂ ਇਹਨਾਂ ਨੂੰ ਕੁੱਟ ਲਿਆ ਸੀ, ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਵਿੱਚ ਹੁਣ ਆਪਾਂ ਲਸਣ ਦੀਆਂ ਕਲੀਆਂ ਪਾ ਦਾਂਗੇ। ਲਸਣ ਵੀ ਆਪਾਂ ਥੋੜਾ ਜਿਹਾ ਜ਼ਿਆਦਾ ਲਿਆ ਸੀ ਤੇ 3 ਹਰੀਆਂ ਮਿਰਚਾਂ ਲਈਆਂ ਸੀ, ਜੋ ਇਹਦੇ ਨਾਲ ਹੈ ਸਵਾਦ ਆ ਹੋਰ ਵੀ ਜ਼ਿਆਦਾ ਵੱਧ ਜਾਂਦਾ ਹੈਗਾ। ਤੇ ਇਹਨਾਂ ਨੂੰ ਵੀ ਆਪਾਂ ਹੁਣ ਕੁੱਟ ਲਾਂਗੇ ਹਮਾਮ ਦਸਤੇ ਵਿੱਚ ਹੀ। ਦੇਖੋ ਤੁਸੀਂ, ਆਪਣਾ ਜਿਹੜਾ ਮਸਾਲਾ ਦਰਦਰਾ ਜਿਹਾ ਇੱਕ ਵਾਰੀ ਤਿਆਰ ਹੋ ਗਿਆ ਤੇ ਇਸੇ ਮਸਾਲੇ ਨਾਲ ਹੀ ਆਪਾਂ ਟੇਸਟੀ ਜੀ ਸਬਜ਼ੀ ਬਣਾਵਾਂਗੇ। ਤੁਸੀਂ ਦੇਖ ਸਕਦੇ ਹੋ, ਇੰਨਾ ਹੀ ਆਪਾਂ ਇਹਨਾਂ ਨੂੰ ਦਰਦਰਾ ਰੱਖਣਾ। ਤੇ ਇੱਧਰ ਆਪਾਂ ਕੜਾਈ ਵਿੱਚ ਸਰ੍ਹੋਂ ਦਾ ਤੇਲ ਗਰਮ ਕਰ ਲਿਆ ਸੀ ਚੰਗੀ ਤਰ੍ਹਾਂ ਤੇ ਹੁਣ ਇਹਦੇ ਵਿੱਚ ਆਪਾਂ ਜੀਰੇ ਦਾ ਤੜਕਾ ਲਗਾਵਾਂਗੇ ਤੇ ਜੋ ਆਪਾਂ ਮਸਾਲਾ ਤਿਆਰ ਕੀਤਾ ਸੀਗਾ ਉਹ ਪਾਵਾਂਗੇ। ਬਿਲਕੁਲ ਮੀਡੀਅਮ ਫਲੇਮ ਤੇ ਹੀ ਆਪਾਂ ਸਬਜ਼ੀ ਬਣਾਵਾਂਗੇ। ਗਾਇਸ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਇੱਧਰ ਆਪਣੇ ਜਿਹੜੇ ਆਲੂ ਉਬਲ ਗਏ ਸੀਗੇ, ਉਹਨਾਂ ਨੂੰ ਆਪਾਂ ਕੱਟ ਕੇ ਉਹਨਾਂ ਦੇ ਪੀਸ ਕਰ ਲਏ ਸੀਗੇ। ਇਦਾਂ ਹੀ ਇਹ ਪੀਸ ਆਪਾਂ ਜ਼ਿਆਦਾ ਛੋਟੇ ਨਹੀਂ ਕਰਨੇਗੇ, ਨਹੀਂ ਤਾਂ ਆਪਣੇ ਆਲੂ ਘੁਲ ਜਾਣਗੇ। ਇਦਾਂ ਹੀ ਆਪਾਂ ਮੋਟੇ-ਮੋਟੇ ਪੀਸ ਕਰ ਲਾਂਗੇ। ਬਹੁਤ ਹੀ ਟੇਸਟੀ ਜਿਹੜੀ ਪਹਾੜੀ ਸਟਾਈਲ ਆਪਣਾ ਆਲੂ ਗੁਟਕਾ ਦੀ ਸਬਜ਼ੀ ਬਣਦੀ ਹੈ। ਤੇ ਤੁਸੀਂ ਇੱਧਰ ਦੇਖੋ ਕਿ ਸਾਰੇ ਮਸਾਲੇ ਦੇ ਵਿੱਚ ਆਲੂ ਦੇ ਨਾਲ ਕਿਵੇਂ ਮਸਾਲਾ ਲੱਗ ਗਿਆ ਹੋਇਆ, ਬਹੁਤ ਹੀ ਜ਼ਿਆਦਾ ਵੇਖਣ 'ਚ ਵਧੀਆ ਲੱਗ ਰਿਹਾ। ਤੇ ਗਾਇਸ, ਖਾਣ ਵਿੱਚ ਵੀ ਆਪਣੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਸੀ। ਇਹਦੇ ਵਿੱਚ ਆਪਾਂ ਬੇਸਿਕ ਮਸਾਲੇ ਪਾਤੇ ਸੀ, ਜਿਹਦੇ ਵਿੱਚ ਲਾਲ ਮਿਰਚਾਂ, ਹਲਦੀ ਤੇ ਸਵਾਦ ਅਨੁਸਾਰ ਹੋਰ ਜਿਹੜੇ ਮਸਾਲੇ ਹੁੰਦੇ ਆ ਉਹ ਐਡ ਕਰਤੇ ਸੀਗੇ, ਨਮਕ ਤੇ ਧਨੀਆ ਪਾਊਡਰ ਤੇ ਗਰਮ ਮਸਾਲਾ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਦਾਂ ਹੀ ਥੋੜਾ ਜਿਹਾ ਪਾਣੀ ਪਾਵਾਂਗੇ, ਸਿਰਫ 3 ਚਮਚ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਇਦਾਂ ਹੀ ਮੀਡੀਅਮ ਫਲੇਮ ਤੇ ਪਕਾਵਾਂਗੇ ਤੇ ਜ਼ਿਆਦਾ ਆਪਾਂ ਇਹਨੂੰ ਤਰੀ ਨਹੀਂ ਬਣਾਉਣੀ, ਇਦਾਂ ਹੀ ਆਪਾਂ ਰੱਖਣਾ ਇਹਨਾਂ ਨੂੰ ਰਸਮਿਸੇ। ਬਹੁਤ ਹੀ ਟੇਸਟੀ ਜਿਹੜੀ ਆਪਣੇ ਆਲੂ ਗੁਟਕੇ ਦੀ ਸਬਜ਼ੀ ਬਣ ਕੇ ਤਿਆਰ ਹੋ ਗਈ ਆ। ਤੇ ਇਹਨੂੰ ਆਪਾਂ ਢੱਕ ਕੇ 1-2 ਮਿੰਟ ਲਈ ਪਕਾਇਆ ਸੀਗਾ ਤਾਂ ਕਿ ਮਸਾਲਾ ਆਪਸ ਵਿੱਚ ਆਲੂਆਂ ਨਾਲ ਚੰਗੀ ਤਰ੍ਹਾਂ ਰਚ ਮਿਚ ਜੇ ਤੇ ਬਹੁਤ ਹੀ ਰੱਸੇਦਾਰ ਆਪਣਾ ਜਿਹੜਾ ਪਹਾੜੀ ਗੁਟਕੇ ਦੀ ਤਿਆਰ ਸਬਜ਼ੀ ਹੋ ਗਈ ਆ। ਬਹੁਤ ਹੀ ਟੇਸਟੀ ਬਣੀ ਆ। ਇਸ ਨੂੰ ਤੁਸੀਂ ਪੂਰੀ ਪਰਾਠਾ ਨਾਲ ਵੀ ਖਾ ਸਕਦੇ ਹੋ ਤੇ ਆਪਣੇ ਪੰਜਾਬੀ ਤੰਦੂਰੀ ਰੋਟੀ ਨਾਲ ਵੀ ਖਾ ਸਕਦੇ ਹੋ। ਬਹੁਤ ਹੀ ਟੇਸਟੀ ਗਾਇਜ਼ ਸਬਜ਼ੀ ਲੱਗਦੀ ਆ।
ਅਗਰ ਤੁਸੀਂ ਆਲੂ ਸਿੰਪਲ ਬਣਾ ਰਹੇ ਹੋ ਤਾਂ ਇੱਕ ਵਾਰੀ ਇੱਦਾਂ ਪਹਾੜੀ ਗੁਟਕਾ ਆਲੂ ਜ਼ਰੂਰ ਬਣਾ ਕੇ ਦੇਖਿਓ। ਬਹੁਤ ਹੀ ਟੇਸਟੀ ਆਪਣੀ ਸਬਜ਼ੀ ਬਣ ਕੇ ਤਿਆਰ ਹੋਈ ਹੈ ਤੇ ਬਹੁਤ ਹੀ ਖਾਣ ਵਿੱਚ ਮਜ਼ੇਦਾਰ ਤੇ ਸਵਾਦ ਭਰਪੂਰ ਸੀ। ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।